Hello students, New Horizon Academy ਦੀ ਇਹ ਜਿਹੜੀ ਵੀਡੀਓ ਹੈ, State Bank of India ਦੀ ਕਲਰਕ ਰਿਕਰੂਟਮੈਂਟ ਨੂੰ ਲੈ ਕੇ ਹੈ। ਬਹੁਤ ਟਾਈਮ ਤੋਂ ਖਬਰ ਚੱਲ ਰਹੀ ਸੀ ਕਿ State Bank of India the clerk recruitment ਹੈ ਜਿਹੜੀ, ਉਹਦੀ ਨੋਟੀਫਿਕੇਸ਼ਨ ਬਹੁਤ ਹੀ ਜਲਦੀ ਰਿਲੀਜ਼ ਹੋਊਗੀ। ਐਂਡ ਬਹੁਤ ਟਾਈਮ ਤੋਂ ਦਸੰਬਰ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਨੋਟੀਫਿਕੇਸ਼ਨ ਰਿਲੀਜ਼ ਹੋਣੀ ਹੈ। ਹੁਣ finally State Bank of India ਨੇ ਜੂਨੀਅਰ ਐਸੋਸੀਏਟਸ, ਯਾਨੀ ਕਿ ਕਲਰਕ ਦੀ ਜਿਹੜੀ ਰਿਕਰੂਟਮੈਂਟ ਹੈ, ਉਹਦਾ ਨੋਟੀਫਿਕੇਸ਼ਨ ਰਿਲੀਜ਼ ਕਰ ਦਿੱਤਾ ਹੈ। ਤੁਸੀਂ ਇਹਦਾ notification official State Bank of India the website ਤੇ ਵੀ ਚੈੱਕ ਕਰ ਸਕਦੇ ਹੋ। ਜੇ ਨੋਟੀਫਿਕੇਸ਼ਨ ਆਪਾਂ ਚੈੱਕ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਦਿੱਤਾ ਹੈ State Bank of India recruitment of junior associates, customer support and sales। ਤਾਂ ਕਲਰਕ ਦੇ ਲਈ ਜਿਹੜਾ ਇਹਨਾਂ ਨੇ ਪੋਸਟ ਦਾ ਨੇਮ ਰੱਖਿਆ ਹੈ, that is junior associates। Online registration start ਹੋਣੀ ਹੈ 17th of December ਤੋਂ ਐਂਡ ਇਹ ਚੱਲੂਗੀ ਟਿਲ 7th of ਜਨਵਰੀ। ਤਾਂ ਇਹ ਸਾਰਾ ਆਪਾਂ ਨੂੰ ਬੇਸਿਕ ਡੇਟਸ ਆ ਜਿਹੜੀਆਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ। Then ਉਸ ਤੋਂ ਅੱਗੇ ਜਿਹੜੇ ਵੀ ਬੱਚੇ ਇਹਨੂੰ ਡਿਟੇਲ ਦੇ ਵਿੱਚ ਪੜ੍ਹਨਾ ਚਾਹੁੰਦੇ ਆ, ਪੜ੍ਹ ਸਕਦੇ ਆ। ਐਗਜ਼ਾਮ ਦਾ ਟਾਈਮ, ਐਗਜ਼ਾਮ ਟੈਂਟੇਟਿਵਲੀ ਫੈਬਰੂਅਰੀ 2025 ਦੇ ਵਿੱਚ ਹੋਊਗਾ ਐਂਡ ਐਗਜ਼ਾਮੀਨੇਸ਼ਨ will be, ਜਿਹੜੀ ਮੇਨਸ ਐਗਜ਼ਾਮੀਨੇਸ਼ਨ ਉਹ ਮਾਰਚ ਜਾਂ ਅਪ੍ਰੈਲ ਦੇ ਵਿੱਚ ਹੋ ਜਾਊਗੀ। ਤਾਂ banking exams do not give a lot of time between the preliminary exam and mains exam। Mains the result ਜਦੋਂ ਆਉਂਦਾ, ਉਹਦੇ ਨੈਕਸਟ ਇੱਕ ਵੀਕ ਦੇ ਵਿੱਚ ਵਿੱਚ ਤੁਹਾਡਾ ਜਿਹੜਾ, ਸੌਰੀ, ਪ੍ਰੀਲਿਮਸ ਦਾ ਜਿਹੜਾ ਰਿਜ਼ਲਟ ਹੁੰਦਾ ਹੈ, ਉਹਦੇ ਰਿਜ਼ਲਟ ਆਉਣ ਦੇ 10-12 ਦਿਨ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਮੇਨਸ ਐਗਜ਼ਾਮ ਹੈ, ਉਹ ਵੀ ਕੰਡਕਟ ਹੋ ਜਾਂਦਾ। ਇਹਦੇ ਬਾਰੇ ਉਹਨਾਂ ਨੇ ਦੱਸਿਆ ਹੈ ਕਿ ਤੁਸੀਂ ਰੈਗੂਲਰਲੀ ਚੈੱਕ ਕਰ ਸਕਦੇ ਹੋ ਵੈਬਸਾਈਟ ਦੇ ਉੱਪਰ, ਉੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਣੀ ਸ਼ੁਰੂ ਹੋ ਜਾਣੀ। ਆਪਾਂ ਗੱਲ ਕਰੀਏ ਵੈਕੈਂਸੀਜ਼ ਦੀ ਤਾਂ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਅਲੱਗ-ਅਲੱਗ ਵੈਕੈਂਸੀਜ਼ ਹੈ। ਤੁਸੀਂ ਦੇਖ ਸਕਦੇ ਹੋ, ਹਰ ਏਰੀਆ ਦਾ ਅਕੋਰਡਿੰਗ ਟੂ there circle ਅਲੱਗ ਵੈਕੈਂਸੀਜ਼ ਹੈਗੀਆਂ। ਸੋ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਏਰੀਆ ਦੀ ਫਿਲ ਕਰ ਸਕਦੇ ਹੋ, ਬਟ ਮੇਕ ਸ਼ੋਰ ਕਿ ਤੁਹਾਨੂੰ ਉੱਥੋਂ ਦੀ ਜਿਹੜੀ ਲੈਂਗੁਏਜ ਰਿਕੁਆਇਰਡ ਹੈ, ਉਹ ਜ਼ਰੂਰ ਪਤਾ ਹੋਵੇ। ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੀਆਂ ਆਲਰੇਡੀ 569 ਵੈਕੈਂਸੀਜ਼, ਜੋ ਕਿ ਗੁੱਡ ਇਨਫ ਹੈ, ਕਾਫੀ ਅੱਛੀਆਂ ਹੈ। ਜਿਵੇਂ ਗੁਜਰਾਤ ਦੇ ਵਿੱਚ 1000 ਦੇ ਨੇੜੇ ਆਉਂਦੀਆਂ ਪਈਆਂ, 1300 ਵੈਕੈਂਸੀਜ਼ ਆਪਣੀਆਂ ਮੱਧ ਪ੍ਰਦੇਸ਼ ਦੇ ਵਿੱਚ ਆਉਂਦੀਆਂ ਪਈਆਂ। Then ਉਸ ਤੋਂ ਬਾਅਦ 1200, 1250 ਵੈਸਟ ਬੰਗਾਲ ਦੀਆਂ ਐਂਡ 1800 ਉੱਤਰ ਪ੍ਰਦੇਸ਼ ਦੀਆਂ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਜ਼ਿਆਦਾ ਵਾਲੀਆਂ ਦੇ ਵਿੱਚ ਆਪਾਂ ਨੂੰ ਪੰਜਾਬ ਦੀਆਂ ਵੀ 500 ਪਲੱਸ ਜਿਹੜੀਆਂ ਮਿਲਦੀਆਂ ਪਈਆਂ, they are good enough। Total ਮਿਲਾ ਕੇ 13,735 ਵੈਕੈਂਸੀਜ਼ ਹੈ ਐਂਡ ਉਹਦੇ ਵਿੱਚੋਂ ਉਹਦੇ ਨਾਲ ਨਾਲ 609 ਜਿਹੜੀਆਂ ਬੈਕਲੌਗ ਵੈਕੈਂਸੀਜ਼ ਹੈ, ਜਿਹੜੀਆਂ ਲਾਸਟ ਈਅਰ ਫਿਲ ਅਪ ਨਹੀਂ ਹੋਈਆਂ ਸੀ। ਤਾਂ ਇਨ ਟੋਟਲ 14,000 ਪਲੱਸ ਵੈਕੈਂਸੀਜ਼ ਇਸ ਵਾਰ State Bank of India ਦੇ ਜਿਹੜੇ ਕਲਰਕ ਐਗਜ਼ਾਮ ਹੈ, ਉਹਦੇ ਵਿੱਚ ਆਉਂਦੀਆਂ ਨੇ। This is more than enough। Last time ਜਿਹੜਾ 2023 ਵਾਲਾ State Bank of India the exam ਸੀਗਾ, ਸੌਰੀ, 2024 ਵਾਲਾ, ਕਿਉਂਕਿ 25 ਵਾਲਾ ਐਗਜ਼ਾਮ ਹੈ, ਤਾਂ 2024 ਵਾਲਾ ਜਿਹੜਾ ਐਗਜ਼ਾਮ ਸੀਗਾ, ਉਹਦੇ ਵਿੱਚ ਸਟਾਰਟਿੰਗ ਵੈਕੈਂਸੀਜ਼ ਅਰਾਊਂਡ 6000 ਸੀਗੀਆਂ, ਜੋ ਕਿ ਬਾਅਦ ਦੇ ਵਿੱਚ ਵਧਾ ਕੇ 8000 ਅਰਾਊਂਡ ਕਰ ਦਿੱਤੀਆਂ ਸੀ। ਤੇ ਇਸ ਵਾਰ ਆਲਰੇਡੀ 13,000 ਪਲੱਸ ਵੈਕੈਂਸੀਜ਼ ਹੈ। ਕਾਫੀ ਅੱਛਾ ਚਾਂਸ ਬਣਦਾ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਨੇ ਪਹਿਲਾਂ ਐਗਜ਼ਾਮ ਦਿੱਤਾ ਹੋਇਆ ਬੈਂਕਿੰਗ the and ਉਹ ਕੁਝ ਮਾਰਕਸ ਤੋਂ ਰਹਿ ਗਏ ਸੀ, ਤਾਂ ਇਸ ਵਾਰ ਬਹੁਤ ਵਧੀਆ ਚਾਂਸਸ ਹੈ ਕਿ ਆਲਮੋਸਟ 1.5 ਟਾਈਮਸ ਮੋਰ ਵੈਕੈਂਸੀਜ਼ ਹੈ ਲਾਸਟ ਟਾਈਮ ਨਾਲੋਂ। Then ਉਸ ਤੋਂ ਅੱਗੇ ਜੇ ਆਪਾਂ ਇਹਨੂੰ ਅੱਗੇ ਰੀਡ ਕਰਾਂਗੇ ਤਾਂ ਬਹੁਤ ਡਿਟੇਲ ਦੇ ਵਿੱਚ ਸਾਰਾ ਕੁਝ ਦਿੱਤਾ ਹੈ। ਐਲੀਜੀਬਿਲਿਟੀ ਕ੍ਰਾਈਟੇਰੀਆ ਆ ਗਿਆ ਐਂਡ then ਉਹਦੇ ਵਿੱਚ ਇਹਨਾਂ ਨੇ ਸਾਰਾ ਕੁਝ ਦਿੱਤਾ ਹੈ ਕਿ ਜਿਹੜੇ ਡਿਫਾਲਟ ਉਹ ਹੈਗੇ ਹੈ ਕੈਂਡੀਡੇਟਸ, ਉਹ ਵੀ ਐਲੀਜੀਬਲ ਨਹੀਂ ਹੈ। ਜਿਹੜੇ ਆਲਰੇਡੀ SBI clerical cadre ਦੇ ਵਿੱਚ ਵਰਕ ਕਰਦੇ ਪਏ, ਉਹ ਵੀ ਨਹੀਂ ਦੁਬਾਰਾ ਅਪਲਾਈ ਕਰ ਸਕਦੇ। And State Bank of India and resigned from the bank, ਜਿਹੜੇ ਆਲਰੇਡੀ State Bank of India ਦੇ ਵਿੱਚ ਕੰਮ ਕਰਦੇ ਸੀਗੇ ਐਂਡ ਉਹਨਾਂ ਨੇ ਕਲੈਰੀਕਲ ਕੇਡਰ ਤੋਂ ਰਿਜ਼ਾਈਨ ਕੀਤਾ ਸੀਗਾ, ਉਹ ਵੀ ਇਹਦੇ ਵਿੱਚ ਨਹੀਂ ਦੁਬਾਰਾ ਹਿੱਸਾ ਲੈ ਸਕਦੇ। ਜੇ ਆਪਾਂ ਬੇਸਿਕ ਐਲੀਜੀਬਿਲਿਟੀ ਦੀ ਗੱਲ ਕਰੀਏ ਤਾਂ ਏਜ ਚਾਹੀਦੀ ਹੈ 20 ਇਅਰਸ ਤੋਂ 28 ਇਅਰਸ। ਥ੍ਰੈਸ਼ਹੋਲਡ ਡੇਟ ਹੈ ਜਿਹੜੀ ਉਹ ਹੈਗੀ ਹੈ 2/4/1996, ਮਤਲਬ 2 ਅਪ੍ਰੈਲ 1996 ਤੋਂ ਬਾਅਦ ਜਿਹੜੇ ਉਹ ਹੈਗੇ ਆ ਯੰਗਸਟਰਸ, ਉਹ ਪੇਪਰ ਦੇ ਵਿੱਚ ਫਿਲ ਕਰ ਸਕਦੇ, and it should not be after 1/4/2004। ਉਸ ਬੱਚੇ ਦਾ ਜਨਮ ਜਾਂ ਕੈਂਡੀਡੇਟ ਦਾ ਜਨਮ 1 ਅਪ੍ਰੈਲ 2004 ਤੋਂ ਬਾਅਦ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ 20 ਇਅਰਸ ਆਫ ਏਜ the minimum criteria ਜਿਹੜਾ ਉਹ ਪੂਰਾ ਨਹੀਂ ਕਰਦੇ ਹੋਣਗੇ। ਐਂਡ 1996 ਵਾਲੇ ਜਿਹੜੇ ਬੱਚੇ ਹੈਗੇ ਆ, ਉਹ 28 ਇਅਰਸ ਵਾਲਾ ਕ੍ਰਾਈਟੇਰੀਆ ਕੰਪਲੀਟ ਕਰਦੇ ਹੋਣਗੇ, ਬਟ ਜਿਹੜੇ 2 ਅਪ੍ਰੈਲ ਤੋਂ ਪਹਿਲਾਂ ਵਾਲੇ ਸਟੂਡੈਂਟਸ ਆ, ਉਹਨਾਂ ਦਾ ਇਹ ਕ੍ਰਾਈਟੇਰੀਆ ਕੰਪਲੀਟ ਨਹੀਂ ਹੁੰਦਾ ਹੋਣਾ। ਉਸ ਤੋਂ ਇਲਾਵਾ ਤੁਹਾਡੇ ਕੋਲੇ ਏਜ ਰਿਲੈਕਸੇਸ਼ਨ ਹਰ ਇੱਕ ਕੈਟਾਗਰੀ ਦੇ ਲਈ ਅਲੱਗ ਹੈਗੀ ਹੈ। SC ST ਦੇ ਲਈ 5 years, OBC 3 years, then physically handicapped ਜਿਹੜੇ ਹੈਗੇ ਆ, ਡਿਸੇਬਿਲਿਟੀਜ਼, ਪੀਪਲ ਵਿਦ ਡਿਸੇਬਿਲਿਟੀਜ਼, ਉਹਨਾਂ ਦਾ 10, then SC ST general category ਵਾਲੇ ਜਿਹੜੇ ਡਿਸੇਬਿਲਿਟੀ ਵਾਲੇ, ਉਹਨਾਂ ਨੂੰ 10 ਇਅਰਸ ਦੀ ਉਹ ਹੈਗੀ ਹੈ relaxation, and PWBD SC ST ਨੂੰ 15 ਇਅਰਸ ਦੀ ਹੈਗੀ ਹੈ, OBC ਨੂੰ 13 ਇਅਰਸ the and ex serviceman ਨੂੰ 3 years according to what their service conditions are, and then divorced women 7 years, trained apprentices ਜਿਹੜੇ ਆਲਰੇਡੀ ਜਿਨ੍ਹਾਂ ਨੇ SBI ਦੇ ਅੰਡਰ ਟ੍ਰੇਨਿੰਗ ਲਈ ਹੋਈ ਹੈ, ਉਹਨਾਂ ਨੂੰ 6 ਇਅਰਸ ਦੀ ਰਿਲੈਕਸੇਸ਼ਨ SC ST ਲਈ, OBC ਲਈ 4 ਇਅਰਸ, ਜਨਰਲ ਦੇ ਲਈ 1 ਸਾਲ। ਮਤਲਬ ਜਨਰਲ ਵਾਲੇ ਜਿਹੜੇ ਵੀ ਕੈਂਡੀਡੇਟ ਜਿਨ੍ਹਾਂ ਨੇ ਪਹਿਲਾਂ ਅਪ੍ਰੈਂਟਿਸਸ਼ਿਪ ਅਪਲਾਈ ਕੀਤੀ ਹੋਈ ਹੈ ਜਾਂ ਉਹਨਾਂ ਨੇ ਐਜ਼ ਐਨ ਅਪ੍ਰੈਂਟਿਸ SBI ਦੇ ਵਿੱਚ ਵਰਕ ਕੀਤਾ ਹੋਇਆ, ਉਹਨਾਂ ਨੂੰ 1 ਸਾਲ ਦੀ ਐਕਸਟਰਾ ਰਿਲੈਕਸੇਸ਼ਨ ਹੈਗੀ ਹੈ। ਮਤਲਬ ਉਹ till the age of 29 years ਵੀ ਇਹਦੇ ਵਿੱਚ ਪਾਰਟ ਲੈ ਸਕਦੇ। ਅਪਾਰਟ ਫਰੋਮ that, ਉਸ ਤੋਂ ਬਾਅਦ ਨੈਕਸਟ ਆਉਂਦਾ ਵਾ ਐਸੈਂਸ਼ੀਅਲ ਐਜੂਕੇਸ਼ਨਲ ਕੁਆਲੀਫਿਕੇਸ਼ਨਸ, ਤਾਂ ਗ੍ਰੈਜੂਏਸ਼ਨ ਤੁਹਾਡੀ ਕੰਪਲੀਟ ਹੋਣੀ ਚਾਹੀਦੀ ਹੈ ਔਨ ਔਰ ਬਿਫੋਰ 31/12/2024। ਜੋ ਵੀ ਰਿਕੁਆਇਰਡ ਡਿਗਰੀਜ਼ ਹੈਗੀਆਂ, ਡਿਊਅਲ ਡਿਗਰੀਜ਼ ਜਾਂ ਜੋ ਵੀ ਇਹਨਾਂ ਦੀ ਰਿਕੋਗਨਾਈਜ਼ਡ ਸਿੰਗਲ ਡਿਸਪਲਿਨ ਡਿਗਰੀਜ਼ ਹੈਗੀਆਂ, ਗ੍ਰੈਜੂਏਸ਼ਨਸ ਹੈਗੀਆਂ, ਉਹ ਇਹਨਾਂ ਦੀਆਂ, ਮਤਲਬ ਕੈਂਡੀਡੇਟਸ ਦੀਆਂ 31st of December ਤੋਂ ਪਹਿਲਾਂ ਕੰਪਲੀਟ ਹੋਣੀਆਂ ਚਾਹੀਦੀਆਂ। ਜਿਹੜੇ ਵੀ ਕੈਂਡੀਡੇਟ ਦੀ ਐਗਜ਼ਾਮੀਨੇਸ਼ਨ ਪਾਸ ਕਰਨ ਦੀ ਜਾਂ ਗ੍ਰੈਜੂਏਸ਼ਨ ਦੀ ਡੇਟ, ਜਿਹੜਾ ਫਾਈਨਲ ਸਰਟੀਫਿਕੇਟ ਹੈ, ਉਹਦੇ ਉੱਪਰ ਜਿਹੜੀ ਡੇਟ 13/12/2024 ਤੋਂ ਬਾਅਦ ਵਾਲੀ ਹੋਊਗੀ, ਬੇਸ਼ੱਕ ਉਹ ਐਗਜ਼ਾਮ ਕਲੀਅਰ ਕਰ ਜਾਂਦਾ, ਸਿਲੈਕਟ ਹੋ ਜਾਂਦਾ, ਉਹਨਾਂ ਨੂੰ ਅੱਗੇ ਮੌਕਾ ਨਹੀਂ ਮਿਲੂਗਾ। ਇਹ ਚੀਜ਼ ਆਲਰੇਡੀ ਹੋ ਚੁੱਕੀ ਹੈ ਕੁਝ ਬੱਚਿਆਂ ਦੇ ਨਾਲ। ਉਸ ਤੋਂ ਅੱਗੇ ਡਿਸੇਬਿਲਿਟੀਜ਼, ਬੈਂਚਮਾਰਕ ਡਿਸੇਬਿਲਿਟੀਜ਼ ਦੀਆਂ ਕੁਝ ਕੰਡੀਸ਼ਨ ਦਿੱਤੀਆਂ ਹੋਈਆਂ। ਬਲਾਈਂਡਨੈਸ, ਲੋ ਵਿਜ਼ਨ ਦੇ ਲਈ, ਇਹ ਉਹਨਾਂ ਲਈ ਹੈ ਜੋ ਵੀ ਬੱਚੇ ਮਤਲਬ ਇਹਨਾਂ ਕੈਟਾਗਰੀਜ਼ ਦੇ ਅੰਡਰ ਆਉਂਦੇ, ਉਹ ਪਲੀਜ਼ ਇੱਕ ਵਾਰ ਆਪਣੀ ਜਿਹੜੀ ਐਲੀਜੀਬਿਲਿਟੀ ਹੈ ਉਹ ਚੈੱਕ ਕਰ ਲੈਣ। Then ਉਸ ਤੋਂ ਅੱਗੇ ਸਕ੍ਰਾਈਬ ਰਿਕੁਆਇਰਮੈਂਟਸ, ਐਕਸ ਸਰਵਿਸਮੈਨ, ਸਾਰੇ ਡਿਟੇਲ ਦਿੱਤੀ ਹੈ, ਤਾਂ ਆਪਾਂ ਇੰਨਾ ਜ਼ਿਆਦਾ ਤਾਂ ਇਹਦੇ ਤੇ ਵਰਕ ਨਹੀਂ ਕਰਾਂਗੇ। ਸਿਲੈਕਸ਼ਨ ਪ੍ਰੋਸੀਜਰ, ਤਾਂ ਜਿਵੇਂ ਤੁਹਾਨੂੰ ਆਲਰੇਡੀ ਪਤਾ ਹੋਊਗਾ ਕਿ ਸਿਲੈਕਸ਼ਨ ਪ੍ਰੋਸੀਜਰ ਦੇ ਵਿੱਚ ਦੋ ਟੈਸਟ ਹੋਣਗੇ ਤੁਹਾਡੇ, preliminary examination and mains examination, and ਉਸ ਤੋਂ ਬਾਅਦ ਜਿਹੜਾ ਤੁਹਾਡਾ ਲੈਂਗੁਏਜ ਟੈਸਟ ਹੋਊਗਾ। Then preliminary examination, online preliminary examination ਹੈ ਜਿਹੜਾ, ਉਹ 100 ਮਾਰਕਸ ਦਾ ਹੋਊਗਾ, ਜੋ ਕਿ ਆਨਲਾਈਨ ਹੋਊਗਾ। ਜਿੰਨੇ ਵੀ ਬੈਂਕਿੰਗ ਐਗਜ਼ਾਮਸ ਹੈ, ਸੇਮ ਪੈਟਰਨ ਦੇ ਨਾਲ ਹੀ ਚੱਲਦੇ ਹੈ। English language 30 questions, numerical ability 35 and reasoning ability 35। Total time ਹੈਗਾ 1 ਆਵਰ the and ਇਹਦੇ ਵਿੱਚ 1/4 ਮਾਰਕਸ ਜਿਹੜੀ ਉਹ ਨੈਗੇਟਿਵ ਮਾਰਕਿੰਗ ਹੁੰਦੀ ਹੈ। ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਜਿਹੜਾ ਟਾਈਮ ਹੈ, ਟੋਟਲ ਟਾਈਮ ਹੈਗਾ 2 ਆਵਰ 40 ਮਿੰਟਸ ਦਾ। ਟੋਟਲ ਨੰਬਰ ਆਫ ਮਾਰਕਸ ਹੈਗੇ ਆ 200 ਐਂਡ ਕੁਐਸਚਨਸ ਹੈਗੇ ਆ 190। It is similar to the exam conditions of IBPS PO। PO ਦੇ ਐਗਜ਼ਾਮ ਦੇ ਵਿੱਚ ਜਿਹੜੀਆਂ ਕੰਡੀਸ਼ਨਸ ਹੈ, ਸੇਮ ਉਹੀ ਹੈ। ਜਨਰਲ ਜਾਂ ਫਾਈਨੈਂਸ਼ੀਅਲ ਅਵੇਅਰਨੈਸ ਦੇ ਨਾਲ ਜੁੜੇ ਹੋਏ ਤੁਹਾਡੇ 50 ਕੁਐਸਚਨਸ ਹੈ, ਇੰਗਲਿਸ਼ ਦੇ ਨਾਲ ਜੁੜੇ 40 ਕੁਐਸਚਨਸ, ਐਪਟੀਟਿਊਡ ਮੈਥਸ ਦੇ ਨਾਲ ਜੁੜੇ ਹੋਏ 50 ਕੁਐਸਚਨਸ ਐਂਡ ਰੀਜ਼ਨਿੰਗ ਦੇ ਨਾਲ, ਕੰਪਿਊਟਰ ਐਪਟੀਟਿਊਡ ਐਂਡ ਰੀਜ਼ਨਿੰਗ ਦੇ ਨਾਲ ਜੁੜੇ ਹੋਏ 45, sorry, 60, 50 questions for 60 marks and 45 minutes। ਤੇ ਇਹਨਾਂ ਦਾ ਬੇਸਿਕ ਐਗਜ਼ਾਮ ਕ੍ਰਾਈਟੇਰੀਆ ਹੈਗਾ। ਉਸ ਤੋਂ ਬਾਅਦ test of specified opted local language. Those who qualify for selection and produce 10th or 12th standard mark sheet certificate evidencing having studied specified opted local language will not be subjected to any language test। ਤੇ ਜਿਹੜੇ ਬੱਚਿਆਂ ਦਾ ਤਾਂ ਆਲਰੇਡੀ, ਜਿਨ੍ਹਾਂ ਨੇ ਤਾਂ 10th ਜਾਂ 12th ਦੇ ਵਿੱਚ ਜਿਹੜੀ ਉਹ ਰਿਕੁਆਇਰਡ ਲੈਂਗੁਏਜ ਹੈਗੀ ਹੈ, ਉਹ ਪਾਸ ਕੀਤੀ ਹੋਈ ਹੈ। ਫੋਰ ਐਗਜ਼ਾਮਪਲ, ਪੰਜਾਬ ਦੇ ਬੱਚਿਆਂ ਨੂੰ ਹਿੰਦੀ ਜਾਂ ਪੰਜਾਬੀ ਆਉਣੀ ਚਾਹੀਦੀ ਹੈ, ਇੰਗਲਿਸ਼ ਜਾਂ ਪੰਜਾਬੀ ਆਉਣੀ ਚਾਹੀਦੀ ਹੈ, ਤਾਂ ਉਹ ਉਹਨਾਂ ਦਾ ਜੇ ਕਲੀਅਰ ਹੈ 10th class ਤੱਕ, ਤਾਂ ਉਹਨਾਂ ਨੂੰ ਲੈਂਗੁਏਜ ਟੈਸਟ ਦੇਣ ਦੀ ਜ਼ਰੂਰਤ ਨਹੀਂ ਹੈਗੀ। ਪੰਜਾਬ ਦੇ ਵਿੱਚ ਤਿੰਨ ਲੈਂਗੁਏਜਸ ਰਿਕੁਆਇਰਡ ਹੈ, ਇੰਗਲਿਸ਼, ਹਿੰਦੀ, ਪੰਜਾਬੀ। ਜੇ ਲੈਂਗੁਏਜਸ ਤੁਸੀਂ 10th class ਤੱਕ ਪੜ੍ਹੀਆਂ ਹੋਈਆਂ ਤਾਂ ਤੁਹਾਨੂੰ ਲੈਂਗੁਏਜ ਟੈਸਟ ਦੇਣ ਦੀ ਲੋੜ ਨਹੀਂ ਹੈ, ਅਦਰਵਾਈਜ਼ ਲੋਕਲ ਲੈਂਗੁਏਜ ਟੈਸਟ ਤੁਹਾਡਾ ਹੋਊਗਾ। ਲਾਸਟ ਈਅਰ ਪੰਜਾਬ ਵਾਲੇ ਪਾਰਟ ਦੇ ਵਿੱਚ ਲੋਕਲ ਲੈਂਗੁਏਜ ਟੈਸਟ ਨਹੀਂ ਹੋਇਆ ਸੀ। Then final verification ਦੇ ਵਿੱਚ ਤੁਹਾਡੇ ਡਾਕੂਮੈਂਟ ਚੈੱਕ ਹੁੰਦੇ ਆ ਐਂਡ ਐਲੀਜੀਬਿਲਿਟੀ ਦੇ ਅਕੋਰਡਿੰਗ ਤੁਹਾਡਾ ਜੋ ਵੀ ਮਤਲਬ ਰਿਕੁਆਇਰਡ ਕੰਡੀਸ਼ਨਸ ਆ, ਉਹਨਾਂ ਨੂੰ ਚੈੱਕ ਕਰਕੇ ਤੁਹਾਨੂੰ ਅੱਗੇ ਪ੍ਰੋਵੀਜ਼ਨਲੀ ਐਕਸੈਪਟ ਕਰ ਲਿਆ ਜਾਂਦਾ ਫॉर the job. ਤਾਂ ਪ੍ਰੀਲਿਮਿਨਰੀ ਐਗਜ਼ਾਮ ਫੈਬਰੂਅਰੀ 2025 ਦੇ ਵਿੱਚ ਹੋਊਗਾ। ਮੇਨਸ ਐਗਜ਼ਾਮ ਹੈ ਜਿਹੜਾ, ਉਹ ਤੁਹਾਡਾ ਮਾਰਚ ਅਪ੍ਰੈਲ ਦੇ ਵਿੱਚ ਆ ਜਾਊਗਾ। Then ਇਹਦਾ ਪੇ ਸਕੇਲ ਦੀ ਗੱਲ ਕਰੀਏ ਤਾਂ ਪੇ ਸਕੇਲ 24,050 ਤੋਂ ਸਟਾਰਟ ਹੁੰਦਾ ਹੈ and it goes up to 64,050। Starting basic pay ਜਿਹੜੀ ਤੁਹਾਡੀ 26,730 ਰੁਪਏ ਹੈਗੀ ਹੈ ਐਂਡ ਟੂ ਐਡਵਾਂਸ, ਮਤਲਬ 24,050 ਤੁਹਾਡੀ ਬੇਸਿਕ ਸੈਲਰੀ ਸੀਗੀ ਐਂਡ ਉਹਦੇ ਵਿੱਚ ਦੋ ਇਨਕਰੀਮੈਂਟਸ ਆਲਰੇਡੀ ਲੱਗੀਆਂ ਹੀ ਹੈ ਗ੍ਰੈਜੂਏਟਸ ਲਈ। ਔਨ ਐਂਡ ਔਨ ਜਿਹੜੀਆਂ ਵੱਡੀਆਂ ਸਿਟੀਜ਼ ਹੈਗੀਆਂ, ਉਹਨਾਂ ਦੇ ਵਿੱਚ ਤੁਹਾਡੀ ਜਿਹੜੀ ਆਪਾਂ ਕਹੀਏ ਕਿ ਓਵਰਆਲ ਸੈਲਰੀ ਹੈ, that would be around 46,000 and ਜਿਹੜੀਆਂ ਨਾਰਮਲ ਸਿਟੀਜ਼ ਹੈਗੀਆਂ, ਛੋਟੀਆਂ ਸਿਟੀਜ਼, ਉਹਨਾਂ ਦੇ ਵਿੱਚ ਅਰਾਊਂਡ 35,000 ਤੁਹਾਡੀ ਸੈਲਰੀ ਬਣੂਗੀ। Then probation period ਹੈ, ਪ੍ਰੋਬੇਸ਼ਨ ਪੀਰੀਅਡ ਪੂਰਾ ਕਰਨਾ ਪਊਗਾ। Then pre exam training OBC categories, SC ST category ਨੂੰ ਮਿਲਦੀ ਹੈ। Then exam fees, SC ST categories, physical disability ਵਾਲੇ ਜਿੰਨੇ ਵੀ ਹੈਗੇ ਆ, ਉਹਨਾਂ ਬੱਚਿਆਂ ਦੇ ਲਈ ਕੋਈ ਐਗਜ਼ਾਮ ਫੀਸ ਨਹੀਂ ਹੈ। ਜਨਰਲ, OBC, EWS, ਇਹਨਾਂ ਦੀ ਜਿਹੜੀ ਬੇਸਿਕ ਫੀਸ ਹੈਗੀ ਹੈ, that is 750 rupees. ਤਾਂ ਅਪਲਾਈ ਕਰਨ ਲਈ ਤੁਸੀਂ ਡਾਇਰੈਕਟਲੀ ਵੈਬਸਾਈਟ ਤੇ ਅਪਲਾਈ ਕਰ ਸਕਦੇ ਹੋ। In case you find it difficult to apply, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਅਪਲਾਈ ਕਰਨ 'ਚ, ਤੁਸੀਂ ਡਾਇਰੈਕਟਲੀ ਸਾਨੂੰ ਨਿਊ Horizon Academy Kapurthala ਵਿਜ਼ਿਟ ਕਰ ਲਓ ਜਾਂ ਕੰਟੈਕਟ ਕਰ ਲਓ ਫੋਨ ਨੰਬਰ ਤੇ ਐਂਡ ਅਸੀਂ ਤੁਹਾਡੇ ਫਾਰਮ ਫਿਲਿੰਗ ਦੇ ਵਿੱਚ ਹੈਲਪ ਕਰਵਾ ਦਾਂਗੇ। ਫਾਰਮ ਫਿਲਿੰਗ ਦੇ ਵਿੱਚ ਤੁਹਾਨੂੰ ਬੇਸਿਕ ਆਪਣਾ ਕ੍ਰਾਈਟੇਰੀਆ ਐਡ ਕਰਨਾ ਹੋਊਗਾ। Then ਉਸ ਤੋਂ ਇਲਾਵਾ ਤੁਸੀਂ ਆਪਣਾ photograph, signature, left thumb impression and hand written declaration ਜਿਹੜਾ ਫਾਰਮ ਦੇ ਵਿੱਚ ਅਪਲੋਡ ਕਰੋਗੇ। ਇਹਨਾਂ ਚੀਜ਼ਾਂ ਦੀ ਸੈਟਿੰਗ ਕਰਨਾ, ਸਾਈਜ਼ ਕ੍ਰੀਏਟ ਕਰਨਾ ਜੋ ਕਿ ਆਪਣਾ ਵੈਬਸਾਈਟ ਤੇ ਅਪਲੋਡ ਹੋ ਸਕੇ, ਉਹ ਚੀਜ਼ ਥੋੜੀ ਜਿਹੀ ਡਿਫਿਕਲਟ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਬੱਚੇ ਪਰਸਨਲੀ ਜਦੋਂ ਇਸ ਚੀਜ਼ ਨੂੰ ਟਰਾਈ ਕਰਦੇ ਆ ਤਾਂ ਉਹਨਾਂ ਨੂੰ ਥੋੜਾ ਜਿਹਾ ਪ੍ਰੋਬਲਮ ਹੁੰਦੀ ਹੈ, ਕਿਉਂਕਿ ਸਾਈਜ਼ ਪੂਰਾ ਨਹੀਂ ਆਉਂਦਾ ਜਾਂ ਪਿਕਸਲਸ ਦੀ ਪੂਰੀ ਮੈਚ ਨਹੀਂ ਹੁੰਦੀ, ਤਾਂ ਉਹਦੇ ਕਰਕੇ ਬੱਚੇ ਇਸ ਚੀਜ਼ 'ਚ ਅਪਲਾਈ ਨਹੀਂ ਕਰ ਪਾਉਂਦੇ ਆਪ ਆਪਣੇ ਆਪ। ਤਾਂ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਆਨਲਾਈਨ ਅਪਲਾਈ ਕਰਦੇ ਹੋਏ, ਤੁਸੀਂ ਸਾਨੂੰ ਡਾਇਰੈਕਟਲੀ ਕਾਲ ਕਰ ਸਕਦੇ ਹੋ, ਅਸੀਂ ਤੁਹਾਡਾ ਫਾਰਮ ਫਿਲਿੰਗ ਦੇ ਵਿੱਚ ਹੈਲਪ ਕਰ ਦਵਾਂਗੇ। Then ਉਸ ਤੋਂ ਇਲਾਵਾ ਐਗਜ਼ਾਮ ਦਾ ਸਿਲੇਬਸ ਚੈੱਕ ਕਰਨਾ ਹੋਵੇ ਜਾਂ ਐਗਜ਼ਾਮ ਦਾ ਪ੍ਰੈਪਰੇਸ਼ਨ ਕਰਨੀ ਹੋਵੇ ਤਾਂ ਨਿਊ Horizon Academy Kapurthala 'ਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਗਾਈਡੈਂਸ ਲੈ ਸਕਦੇ ਹੋ। ਇਸ ਤੋਂ ਇਲਾਵਾ ਜ਼ਰੂਰੀ ਨਹੀਂ ਹੈ ਕਿ ਸਿਰਫ SBI ਦਾ ਹੀ ਐਗਜ਼ਾਮ, ਤੁਸੀਂ ਕੋਈ ਵੀ ਐਗਜ਼ਾਮ ਬੈਂਕਿੰਗ ਦਾ, SSC ਦਾ ਜਾਂ ਰੇਲਵੇਜ਼ ਦਾ ਜਾਂ ਉਸ ਤੋਂ ਇਲਾਵਾ ਪੰਜਾਬ ਪੁਲਿਸ, ਪੰਜਾਬ ਪਟਵਾਰੀ ਜਾਂ ਕੋਈ ਵੀ ਇਦਾਂ ਦਾ ਐਗਜ਼ਾਮ ਜੇ ਤੁਸੀਂ ਪ੍ਰਿਪੇਅਰ ਕਰਨਾ ਚਾਹੁੰਦੇ ਹੋ, ਤੁਸੀਂ ਨਿਊ Horizon Academy Kapurthala ਵਿਜ਼ਿਟ ਕਰ ਸਕਦੇ ਹੋ ਜਾਂ ਆਨਲਾਈਨ ਜਾਂ ਆਫਲਾਈਨ ਬੈਚਸ ਜੁਆਇਨ ਕਰ ਸਕਦੇ ਹੋ ਬਾਈ ਸਿੰਪਲੀ ਕਾਲਿੰਗ ਅਸ। ਤੁਸੀਂ ਇੱਕ ਵਾਰ ਕੰਟੈਕਟ ਕਰੋ, ਜਿਹੜਾ ਵੀ ਉਸ ਟਾਈਮ ਬੈਚ ਹੋਊਗਾ ਜਿਹਦੇ ਲਈ ਤੁਸੀਂ ਐਲੀਜੀਬਲ ਹੋਵੋਗੇ ਜਾਂ ਜਿਹੜੇ ਵੀ ਐਗਜ਼ਾਮ ਦੀ ਤੁਸੀਂ ਪ੍ਰੈਪਰੇਸ਼ਨ ਕਰਨੀ ਹੋਊਗੀ, ਉਹਦੀ ਪ੍ਰੈਪਰੇਸ਼ਨ ਤੁਹਾਨੂੰ ਕਰਵਾਈ ਜਾਊਗੀ। ਇਨ ਕੇਸ ਹਲੇ ਵੀ ਇਸ ਨੋਟੀਫਿਕੇਸ਼ਨ ਦੇ ਨਾਲ ਜੁੜੀ ਤੁਹਾਨੂੰ ਕੋਈ ਕੁਐਸਚਨ ਹੈਗਾ, ਤਾਂ ਤੁਸੀਂ ਸਾਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ। We will try ਕਿ ਤੁਹਾਡੀਆਂ ਜਿੰਨੀਆਂ ਵੀ ਇਸ਼ੂਜ਼ ਹੈਗੇ, ਉਹਨਾਂ ਨੂੰ ਆਪਾਂ ਰਿਜ਼ੋਲਵ ਕਰੀਏ, ਫਾਰਮ ਫਿਲਿੰਗ ਦੇ ਵਿੱਚ ਹੈਲਪ ਕਰੀਏ, ਕਿਹੜਾ ਬੱਚਾ ਐਲੀਜੀਬਲ ਬਣਦਾ, ਕਿਹੜਾ ਨਹੀਂ ਬਣਦਾ, ਉਹਦੇ ਵਿੱਚ ਤੁਹਾਨੂੰ ਗਾਈਡ ਕਰ ਦਈਏ। ਸੋ ਉਦੋਂ ਤੱਕ ਜਿਹੜੇ ਵੀ ਐਗਜ਼ਾਮਸ ਦੇ ਲਈ ਤੁਸੀਂ ਤਿਆਰੀ ਕਰਦੇ ਪਏ ਹੋ ਜਾਂ ਤੁਸੀਂ ਆਪਣੇ ਕਰੀਅਰ ਦੇ ਲਈ ਕੋਈ ਗਾਈਡੈਂਸ ਲੈਣਾ ਚਾਹੁੰਦੇ ਹੋ, ਕਿਹੜੇ ਐਗਜ਼ਾਮਸ ਤੁਸੀਂ ਫਿਲ ਕਰ ਸਕਦੇ ਹੋ, ਕਿਹੜੇ ਐਗਜ਼ਾਮਸ ਦੇ ਲਈ ਐਲੀਜੀਬਲ ਹੈਗੇ ਹੋ, ਤਾਂ ਉਹ ਪਤਾ ਕਰਨ ਲਈ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਉਦੋਂ ਤੱਕ ਲਈ ਆਪਣੀ ਪੜ੍ਹਾਈ ਤੇ ਮਿਹਨਤ ਕਰੋ ਐਂਡ ਗਵਰਨਮੈਂਟ ਐਗਜ਼ਾਮਸ ਦੀ ਜੇ ਤਿਆਰੀ ਕਰਨੀ ਹੈ ਤਾਂ ਲਗਾਤਾਰ ਜਿਹੜਾ reasoning, GK, maths and English ਜਿਹੜੇ ਬੇਸਿਕ ਪਾਰਟਸ ਹੈ, ਉਹਨਾਂ ਤੇ ਵਰਕ ਕਰੋ। ਮੌਕ ਟੈਸਟ ਦਿਓ। ਜੇ ਤੁਸੀਂ ਮੌਕ ਟੈਸਟ ਵੀ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਬਹੁਤ ਹੀ ਘੱਟ ਉਹਦੇ ਵਿੱਚ ਅਮਾਉਂਟ ਦੇ ਵਿੱਚ ਤੁਹਾਨੂੰ ਟੈਸਟ ਸੀਰੀਜ਼ ਮਿਲ ਜਾਣਗੀਆਂ ਬੈਂਕਿੰਗ ਦੀਆਂ, ਐਸਐਸਸੀ ਦੀਆਂ, ਰੇਲਵੇਜ਼ ਦੀਆਂ, ਕਿਸੇ ਵੀ ਤਰ੍ਹਾਂ ਦੇ ਐਗਜ਼ਾਮ ਦੀਆਂ ਟੈਸਟ ਸੀਰੀਜ਼ ਤੁਸੀਂ ਡਾਇਰੈਕਟਲੀ ਸਾਡੇ ਥਰੂ ਬਾਈ ਕਰ ਸਕਦੇ ਹੋ। ਐਂਡ ਤੁਹਾਨੂੰ ਇਨ 1000 ਰੁਪੀਸ ਤੁਹਾਨੂੰ 5 ਮੰਥਸ ਜਾਂ 6 ਮੰਥਸ ਦੀ ਵੀ ਜਿਹੜੀ ਤੁਹਾਡੀ ਮੈਂਬਰਸ਼ਿਪ ਹੈ ਜਾਂ ਆਪਾਂ ਕਹੀਏ ਕਿ ਜਿਹੜੀ ਤੁਹਾਡੀ ਟੈਸਟ ਸੀਰੀਜ਼ ਹੈਗੀ ਹੈ, ਉਹ ਮਿਲ ਜੂਗੀ। ਸੋ ਕੋਈ ਵੀ ਕਿਸੇ ਵੀ ਟੈਸਟ ਦੀ ਤਿਆਰੀ ਕਰਨ ਦੇ ਲਈ ਜਾਂ ਕੋਈ ਵੀ ਇਨਫੋਰਮੇਸ਼ਨ ਲੈਣ ਦੇ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਉਦੋਂ ਤੱਕ ਲਈ ਇਹ ਚੀਜ਼ ਦਾ ਧਿਆਨ ਰੱਖੋ ਕਿ ਇਹਨੂੰ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਹੈ 7th ਜਨਵਰੀ 2025, ਤਾਂ ਉਹਦੇ ਟਾਈਮ ਦੇ ਅੰਦਰ ਅੰਦਰ ਤੁਸੀਂ ਅਪਲਾਈ ਕਰੋ, ਖੁਦ ਅਪਲਾਈ ਕਰ ਲਓ। ਜੇ ਖੁਦ ਅਪਲਾਈ ਨਹੀਂ ਕਰ ਸਕਦੇ ਤਾਂ ਸਾਨੂੰ ਕੰਟੈਕਟ ਕਰ ਲਓ। Thank you.